ਮਾਰੂ ਮਹੱਲਾ ਪਹਿਲਾ ਨਾ ਭੈਣਾ ਪਰਜਾਈਆਂ ਨਾ ਸੇ ਸੱਸੜੀਆਂ ਸੱਚਾ ਸਾਖ ਨਾ ਟੁੱਟਈ ਗੁਰ ਮੇਲੇ ਸਹੀਆਂ ਹਾ ਬਲੇਹਾਰੀ ਗੁਰ ਆਪਣੀ ਸਦ ਬਲੇਹਾਰੈ ਜਾਓ ਗੁਰ ਬਿਨ ਏਤਾ ਭਵ ਥਕੀ ਗੁਰ ਪਿਰ ਮੇਲਮ ਦਿੱਤਮ ਮਲਾਏ ਰਹਾਉ ਫੁੱਫੀ ਨਾਨੀ ਮਾਸੀਆਂ ਦੇਰਜ ਠਾਂਣੜੀਆਂ ਆਮਨ ਵੰਜਨ ਨਾਰਹਿਣ ਪੂਰ ਭਰੇ ਪਹੀਆ ਮਾਮੇ ਤੈ ਮਾਮਾਨੀਆਂ ਭਾਇਰ ਬਾਪ ਨਾ ਮਾਉ ਸਾਥ ਲੱਡੇ ਤਿੰਨ 나ਠੀਆਂ ਧੀੜ ਕਣੀ ਦਰਿਆਉ ਸੱਚਉ ਰੰਗ ਰੰਗਾਵਲੋ ਸਚੀ ਹਮਾਰੂ ਕੰਤ ਸੱਚ ਵਿਛੋੜਾ ਨਾ ਥੀਐ ਸੋ ਸਹਉ ਰੰਗ ਰਵੰਤ ਸੱਬੇ ਰੁੱਤੀ ਚੰਗੀਆਂ ਜਿਤ ਸੱਚੇ ਸਿਉਨੇ ਸਾ ਧੰਨ ਕੰਤ ਪਛਾਣਿਆ ਸੁਖ ਸੁਤੀ ਨਿਸਡੇ ਪਤਨ ਕੂਕੇ ਪਾਤਣੀ ਵੰਝੋਂ ਧ੍ਰੋਕ ਬਲਾੜ ਪਾਰ ਪਵੰਦੜੇ ਡਿਠਮੈ ਸਤ ਗੁਰ ਬੋਹਿਤ ਚਾੜ ਇਕਨੀ ਲਦਿਆ ਇਕ ਲਦ ਗਏ ਇਕ ਭਾਰੇ ਪਰ ਨਾਲ ਜਿੰਨੀ ਸੱਚ ਵਣੰਜਿਆ ਸੇ ਸੱਚੇ ਪ੍ਰਭ ਨਾਲ ਨਾ ਹਮ ਚੰਗੇ ਆਖੀਐ ਬੁਰਾ ਨਾ ਦਿਸੈ ਕੋਏ ਨਾਨਕ ਹਉ ਮੈਂ ਮਾਰੀਐ ਸੱਚੇ ਜਿਹੜਾ ਸੋ ਹੋਏ ਮਾਰੂ ਮਹੱਲਾ ਪਹਿਲਾ ਨਾ ਜਾਣਾ ਮੂਰਖ ਹੈ ਕੋਈ ਨਾ ਜਾਣਾ ਸਿਆਣਾ ਸਦਾ ਸਾਹਿਬ ਕੈ ਰੰਗੇ ਰਾਤਾ ਅਨ ਦਿਨ ਨਾਮ ਵਖਾਣਾ ਬਾਬਾ ਮੂਰਖ ਹਾਂ ਨਾਵੇਂ ਬਲ ਜਾਉ ਤੂੰ ਕਰਤਾ ਤੂੰ ਦਾਨਾ ਬੀਨਾ ਤੇਰੇ ਨਾਮ ਤਰਾਉ ਰਹਾਉ ਮੂਰਖ ਸਿਆਣਾ ਏ ਕਹੈ ਏਕ ਜੋਤ ਦੋਏ ਨਾਉ ਮੂਰਖਾ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਮ ਗੁਰੂ ਦਵਾਰ ਨਾਉ ਪਾਈਐ ਬਿਨ ਸਤਗੁਰ ਪੱਲੈ ਨਾ ਪਾਈ ਸਤਗੁਰ ਕੈ ਪਾਣੈ ਮਨ ਵਸੈ ਤਾ ਅਹਨਸ ਰਹਿ ਲਿਵ ਲਾਈ ਰਾਜੰ ਰੰਗੰ ਗੁਰੂ ਪੰਗਮਾਲੰ ਜੋ ਬਨ ਤੇ ਜੂਵਾਰੀ ਹੁਕਮੀ ਬਾਦੇ ਪਾਸੈ ਖੇਲੈ ਚੌਪੜੇ ਕਾ ਸਾਰੀ ਜਗ ਚਤਰ ਸਿਆਣਾ ਪਰਮ ਪਲਾਣਾ ਨਾਉ ਪੰਡਤ ਪੜਹਿ ਗਵਾਰੀ ਨਾਉ ਵਸਾਰਹਿ ਬੇਦ ਸਮਲਹਿ ਵਿਖ ਭੂਲੇ ਲੇ ਖਾਰੀ ਕੱਲਰ ਖੇਤੀ ਤਰਵਰ ਕੰਠੇ ਬਾਗਾ ਪਹਿ ਰਹਿ ਕਜਲ ਝਰੈ ਇਹੋ ਸੰਸਾਰ ਤਿਸੈ ਕੀ ਕੋਠੀ ਜੋ ਪੈਸੈ ਸੋ ਗਰਭ ਜਰੈ ਰਈਤ ਰਾਜੇ ਕਹਾਂ ਸਬਾਏ ਦੋਹ ਅੰਤਰ ਸੁ ਜਾਸੀ ਕਹਿਤ ਨਾਨਕ ਗੁਰ ਸੱਚੇ ਕੀ ਪੌੜੀ ਰਹਿਸੀ ਅਲਖ ਨਿਵਾਸੀ ਮਾਰੂ ਮਹੱਲਾ ਤੀਜਾ ਘਰ ਪੰਜਵਾਂ ਅਸ਼ਟਪਦੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਿਸਨੋ ਪ੍ਰੇਮ ਮਨ ਵਸਾਏ ਸਾਚੈ ਸ਼ਬਦ ਸਹਜ ਸੁਭਾਈ ਇਹਾ ਵੇਦਨ ਸੋਈ ਜਾਣੈ ਅਵਰਕੇ ਜਾਣੈ ਕਾਰੀ ਜੀਉ ਆਪੇ ਮਿਲੇ ਆਪ ਮਲਾਈ ਆਪਣਾ ਪਿਆਰ ਆਪੇ ਲਾਏ ਪ੍ਰੇਮ ਕੀ ਸਾਰ ਸੋਈ ਜਾਣੈ ਜਿਸਨੂੰ ਨਦਰਤੁ ਮਾਰੀ ਜੀਉ ਰਹਾਉ ਦੇਵ ਦ੍ਰਿਸ਼ਟ ਜਾਗੈ ਪਰਮ ਚਕਾਏ ਗੁਰ ਪ੍ਰਸਾਦਿ ਪਰਮ ਪਦ ਪਾਈ ਸੋ ਜੋਗੀ ਇਹੁ ਜੋਗਤ ਪਛਾਨੈ ਗੁਰ ਕੈ ਸ਼ਬਦ ਵਿਚਾਰੀ ਜੀਉ ਸੰਜੋਗੀ ਧਨ ਪਿਰ ਮੇਲਾ ਹੋਐ ਗੁਰਮਤ ਵਿਚੋਂ ਦੁਰਮਤ ਖੋਐ ਰੰਗ ਸਿਓ ਨਿਤ ਰਲੀਆਂ ਮਾਣੈ ਆਪਣੇ ਕੰਤ ਪਿਆਰੀ ਜੀਓ ਸਤਗੁਰ ਬਾਜੋ ਵੈਦ ਨਾ ਕੋਈ ਆਪੇ ਆਪ ਨਿਰੰਜਨ ਸੋਈ ਸਤਗੁਰ ਮਿਲਿਆ ਮਰੈ ਮੰਦਾ ਹੋਵੈ ਗਿਆਨ ਵਿਚਾਰੀ ਜੀਓ ਇਹੋ ਸ਼ਬਦ ਸਾਰ ਜਿਸਨੂੰ ਲਾਏ ਗੁਰਮਤ ਤ੍ਰਿਸ਼ਨਾ ਭੁਖ ਗਵਾਏ ਆਪਣ ਲੀਆ ਕਿਛੂ ਨਾ ਪਾਈਐ ਕਰ ਕਿਰਪਾ ਕਲ ਤਾਰੀ ਜੀਓ ਅਗਮ ਨਿਗਮ ਸਤਿਗੁਰੂ ਦਿਖਾਇਆ ਕਰ ਕਿਰਪਾ ਆਪਣੇ ਘਰ ਆਇਆ ਅੰਜਨ ਮਾਹੀ ਨਿਰੰਜਨ ਜਾਤਾ ਜਿਨ ਕੋ ਨਦਰਤੁ ਮਾਰੀ ਜੀਓ ਗੁਰਮੁਖ ਹੋਵੈ ਸੋ ਤਤ ਪਾਏ ਆਪਣਾ ਆਪ ਵਿੱਚੋ ਗਵਾਏ ਸਤਿਗੁਰ ਬਾਝੋਂ ਸਭ ਧੰਦ ਕਮਾਵੇ ਵੇਖੋ ਮਨ ਵਿਚਾਰੀ ਜੀਓ ਇਕ ਭਰਮ ਭੂਲੇ ਫਿਰ ਅਹੰਕਾਰੀ ਇਕ ਨਾ ਗੁਰਮੁਖ ਹੋ ਮੈਂ ਮਾਰੀ ਸਚੈ ਸ਼ਬਦ ਰਤੇ ਬਹਿਰਾਗੀ ਹੋਰ ਭਰਮ ਭੂਲੇ ਗਾਵਾਰੀ ਜੀਓ ਗੁਰਮਖ ਜਿਨੀ ਨਾਮ ਨਾ ਪਾਇਆ ਮਨਮੁਖ ਬਿਰਤਾ ਜਨਮ ਗਵਾਇਆ ਅੱਗੇ ਵਿਣ ਨਾਮੈ ਕੋ ਬੇਲੀ ਨਹੀਂ ਵੁਜਾ ਗੁਰ ਵਿਚਾਰੀ ਜੀਓ ਅਮਰਤ ਨਾਮ ਸਦਾ ਸੁਖ ਦਾਤਾ ਗੁਰ ਪੂਰੈ ਜੁਗ ਚਾਰੇ ਜਾਤਾ ਜਿਸ ਤੂੰ ਦੇਵ ਹੈ ਸੋਈ ਪਾਏ ਨਾਨਕ ਤਤ ਵਿਚਾਰੀ ਜੀਓ ਮਾਰੂ ਮਹੱਲਾ ਪੰਜਵਾਂ ਘਰ ਤੀਜਾ ਅਸ਼ਟਪੰਜੀਆਂ ਇੱਕ ਓੰਕਾਰ ਸਤਗੁਰ ਪ੍ਰਸਾਦ ਲਖ 84 ਭ੍ਰਮ ਤੇ ਭ੍ਰਮ ਤੇ ਨਲਾ ਬੋ ਜਨਮ ਅਭ ਪਾਇਉ ਰੇ ਮੂੜੇ ਤੂੰ ਚੈ ਰਸ ਲਪਟਾਇਉ ਅੰਮ੍ਰਿਤ ਸੰਗ ਬਸਤ ਹੈ ਤੇਰਾ ਵਿਖਿਆ ਸਿਉ ਉਰਜਾਇਉ ਰਹਾਉ ਰਤਨ ਜਵੇ ਹਰ ਬਨ ਜਨ ਆਇਉ ਕਲਰ ਲਾਦ ਚਲਾਇਉ ਜੇ ਘਰ ਮਹ ਤੁਦ ਰਹਿਣਾ ਬਸਣਾ ਸੋ ਘਰ ਚੀਤਨਾ ਆਇਓ ਅਤਲ ਅਖੰਡ ਪ੍ਰਾਨ ਸੁਖਦਾਈ ਇਕ ਨਿਮਖ ਨਹੀਂ ਤੁਜ ਗਾਇਓ ਜਹਾਂ ਜਾਣਾ ਸੋ ਥਾਨ ਵਿਸਾਰਿਓ ਇਕ ਨਿਮਖ ਨਹੀਂ ਮਨ ਲਾਇਓ ਪੁੱਤਰ ਕਲਤਰ ਗ੍ਰਹ ਦੇਖ ਸਮਗਰੀ ਇਸਹੀ ਮੈਂ ਔਰ ਜਾਇਓ ਜਿਤ ਕੋ ਲਾਇਓ ਤਤਹੀ ਲਾਗਾ ਤੈਸੇ ਕਰਮ ਕਮਾਇਓ ਜੋ ਭਇਓ ਕਿਰਪਾਲ ਤਾਂ ਸਾਧ ਸੰਗ ਪਾਇਆ ਜਨ ਨਾਨਕ ਬ੍ਰਹਮਤਿ ਆਇਓ ਮਾਰੂ ਮਹੱਲਾ ਪੰਜਵਾਂ ਕਰ ਅਨਗ੍ਰਹ ਰਖ ਲੀਨੋ ਭਇਓ ਸਾਧੂ ਸੰਗ ਹਰ ਨਾਮ ਰਸ ਰਸਨਾ ਉਚਾਰੈ ਮਿਸ਼ਟ ਗੂੜਾ ਰੰਗ ਮੇਰੇ ਮਾਨ ਕੋ ਅਸਥਾਨ ਮੀਤ ਸਾਜਨ ਸਖਾ ਬੰਦਪ ਅੰਤਰਜਾਮੀ ਜਾਨ ਰਹਾਉ ਸੰਸਾਰ ਸਾਗਰ ਜਿਨਿ ਉਪਾਇਉ ਸਰਨ ਪ੍ਰਭ ਕੀ ਗਹੀ ਗੁਰ ਪ੍ਰਸਾਦੀ ਪ੍ਰਭ ਆਰਾਦੀ ਜਮ ਕੰਕਰ ਕਿਸ਼ਨਾ ਕਹੀ ਮੋਖ ਮੁਕਤ ਦਵਾਰ ਜਾ ਕੈ ਸੰਤ ਰਦਾ ਭੰਡਾਰ ਜੀ ਜੁਗਤ ਸੁਜਾਨ ਸੁਆਮੀ ਸਦਾ ਰਾਖਣ ਹਾਰ ਦੁਖ ਦਰਦ ਕਲੇਸ਼ ਬਿਨ ਸਹਿ ਜਿਸ ਬਸੈ ਮਨ ਮਾਹੀ ਮਿਰਤ ਨਰਕ ਅਸਥਾਨ ਵਿਖੜੇ ਵੇਖਣਾ ਪੁਹਿ ਤਾਹੀ ਰਿੱਧ ਸਿੱਧ ਨਵ ਨਿਦ ਜਾਂ ਕੈ ਅਮਰਤਾ ਪਰਵਾਹ ਆਦਿ ਅੰਤੇ ਮਦ ਪੂਰਨ ਊਚ ਅਗਮ ਅਗਾਹ ਸਿੱਧ ਸਾਧਕ ਦੇਵ ਮੁਨ ਜਨ ਵੇਦ ਕਰਹਿ ਓਚਾਰ ਸਿਮਰ ਸੁਆਮੀ ਸੁਖ ਸਹਿਜ ਪੁੰਚਹਿ ਨਹੀਂ ਅੰਤ ਪਾਰ ਆਵਾਰ ਅਨਕ ਪਰਾਸਤ ਮਿਟਹਿ ਖਿਨਮਹਿ ਹਿਰਦੈ ਜਪ ਭਗਵਾਨ ਪਾਮਨਾਤੇ ਮਹਾ ਪਾਵਨ ਕੋਟ ਦਾਨ ਇਸਨਾਨ ਬਲ ਬੁੱਧ ਸੁਧ ਪ੍ਰਾਨ ਸਰਬਸ ਸੰਤਾਂ ਕੀ ਰਾਸ ਬਿਸਰ ਨਾਹੀ ਨਿਮਖ ਮਨ ਤੇ ਨਾਨਕ ਕੀ ਅਰਦਾਸ ਮਾਰੂ ਮਹੱਲਾ ਪੰਜਵਾਂ ਸਸਤਰ ਤੀਖਣ ਕਾਟ ਡਾਰਿਓ ਮਨ ਨਾ ਕੀਨੋ ਰੂਸ ਕਾਜ ਉਹ ਆ ਕੋ ਲੈ ਸਵਾਰਿਓ ਤਿਲ ਨਾ ਦੀਨੋ ਦੋਸ ਮਨ ਮੇਰੇ RAM ਰੋ ਨਿਤ ਨੀਤਾ ਦਇਆਲ ਦੇਵ ਕਿਰਪਾਲ ਗੋਬਿੰਦ ਸੁਣ ਸੰਤਨਾ ਕੀ ਰੀਤ ਰਹਾਉ ਚਰਨ ਤਲੈ ਉਗਾਹੀ ਬੈਸਿਉ ਸ਼ਰਮਨਾ ਰਹਿਉ ਸਰੀਰ ਮਹਾ ਸਾਗਰ ਨਹਿ ਵਿਆਪੈ ਖਿਨਹਿ ਉਤਰਿਉ ਤੀਰ ਚੰਦਨ ਅਗਰੇ ਕਪੂਰ ਲੇਪਨ ਤਿਸ ਸੰਗੇ ਨਹੀਂ ਪਰੀਤਾ ਵਿਸ਼ਟਾ ਮੂਤਰ ਖੋਦ ਤਿਲ ਤਿਲ ਮਨ ਨਾ ਮਨੀ ਬਪਰੀਤਾ ਉਚਨੀਚ ਵਿਕਾਰ ਸੋਕ੍ਰਿਤ ਸੰ ਲਗਨ ਸਭ ਸੁਖ ਸਤਰ ਮਿੱਤਰ ਸਤਧਨ ਨਾ ਕਛੂ ਜਾਣੈ ਸਰਬਜੀ ਸਮਤ ਕਰ ਪਰਗਾਸ ਪ੍ਰਚੰਡ ਪ੍ਰਗਟਿਉ ਅੰਧਕਾਰ ਬਨਾਸ ਪਵਿੱਤਰ ਅਪਵਿੱਤਰ ਹੈ ਕਿਰਨ ਲਾਗੀ ਮਨ ਨਾ ਭਇਉ ਵਿਖਾਦ ਸੀਤ ਮੰਦ ਸੁਗੰਧ ਚੱਲਿਉ ਸਰਬ ਥਾਨ ਸਮਾਨ ਜਹਾਂ ਸਾ ਕਿਸ ਤਹਾਂ ਲਾਗਿਓ ਤਿਲ ਨਾ ਸੰਕਾਮਾਨ ਸੁ ਭਾਏ ਅਪਾਏ ਜੋ ਨਿਕਟ ਆਵੇ ਸੀਤ ਤਾਂ ਕਾ ਜਾਏ ਆਪ ਪਰ ਕਾ ਕਛ ਨਾ ਜਾਣੈ ਸਦਾ ਸਹਜ ਸੁ ਭਾਏ ਚਰਨ ਸਰਨ ਸਨਾਥ ਏਹੋ ਮਨ ਰੰਗ ਰਾਤੇ ਲਾਲ ਗੋਪਾਲ ਗੁਣ ਨਿਤ ਗਾਉ ਨਾਨਕ ਭਏ ਪ੍ਰਭ ਕਿਰਪਾਲ ਮਾਰੂ ਮਹੱਲਾ ਪੰਜਵਾਂ ਘਰ ਚੌਥਾ ਅਸ਼ਟਪਦੀਆਂ ਇਕ ਓੰਕਾਰ ਸਤਿਗੁਰ ਪ੍ਰਸਾਦ ਚਾਂਦਨਾ ਚਾਂਦਨ ਆਂਗਨ ਪ੍ਰਭ ਜੀਉ ਅੰਤਰ ਚਾਦਨਾ ਆਰਾਧਨਾ ਆਰਾਧਣ ਨੀਕਾ ਹਰ ਹਰ ਨਾਮ ਆਰਾਧਨਾ ਤਿਆਗਣਾ ਤਿਆਗਣ ਨੀਕਾ કામ ક્રોધ લોભ ત્યાગના માંગના માંગણ નીકા હર જસ ગુર તે માંગના જાગના જાગણ નીકા હર કીર્તન મેહ જાગના લાગના લાગણ નીકા ગુર ચરણી મન લાગના એહી બિદત સહ પ્રાપ્તિ જા કહે મસ્તક ભાગના કહો નાનક ਜਿਸ ਸਭਿ ਕਿਸ਼ਨੀ ਕਾ ਜੋ ਪ੍ਰਭ ਕੀ ਸਰਨਾਗਨਾ ਮਾਰੂ ਮਹੱਲਾ ਪੰਜਵਾਂ ਆਓ ਜੀ ਤੋ ਆਓ ਹਮਾਰੇ ਹਰਜਸ ਸ੍ਰਵਨ ਸੁਨਾਵਨਾ ਰਹਾਉ ਤੁਧਿ ਆਵਤ ਮੇਰਾ ਮਨ ਤਨ ਹਰਿਆ ਹਰਜਸ ਤੁਮ ਸੰਗ ਗਾਵਨਾ ਸੰਤ ਕਿਰਪਾ ਤੇ ਹਿਰਦੈ ਵਸੈ ਦੂਜਾ ਭਾਉ ਮਿਟਾਵਨਾ ਭਗਤ ਦਇਆ ਤੇ ਬੁੱਧ ਪ੍ਰਗਾਸੈ ਦੁਰਮਤ ਦੂਖ ਤਜਾਵਨਾ ਦਰਸ਼ਨ ਭੇਟ ਤੋ ਹੋਤ ਪਨੀਤਾ ਪੁਨਰਪ ਗਰਬ ਨਾ ਪਾਵਨਾ ਨਉ ਨਿਦ ਰਿਦ ਸਿਧ ਪਾਈ ਜੋ ਤੁਮ ਰਹਿ ਮਨ ਭਾਵਨਾ ਸੰਤ ਬਿਨਾ ਮੈਂ ਥਾਉ ਨਾ ਕੋਈ ਅਵਰ ਨਾ ਸੂਝੈ ਜਾਵਨਾ ਮੋਹਿ ਨਿਰਗੁਣ ਕੋ ਕੋ ਨਾ ਆਖੈ ਸੰਤਾ ਸੰਗ ਸਮਾਵਨਾ ਕਹੋ ਨਾਨਕ ਗੁਰ ਚਲਤ ਦਿਖਾਇਆ ਮਨ ਮਦੇ ਹਰ ਹਰ ਰਾਵਨਾ ਮਾਰੂ ਮਹੱਲਾ ਪੰਜਵਾਂ ਜੀਵਨਾ ਸਫਲ ਜੀਵਨ ਸੁਨ ਹਰ ਜਪ ਜਪ ਸਦ ਜੀਵਨਾ ਰਹਾਉ ਪੀਵਨਾ ਜਿਤ ਮਨ ਆਗਾਵੇ ਨਾਮੇ ਅੰਮ੍ਰਿਤ ਰਸ ਪੀਵਨਾ ਖਾਵਨਾ ਜਿਤ ਭੁੱਖ ਨ ਲਾਗੇ ਸੰਤੋਖ ਸਦਾ ਤ੍ਰਿਪਤੀ ਵਣਾ ਪੈਨਣਾ ਰਖ ਪਤ ਪਰਮੇਸ਼ਰ ਫਿਰ ਨਾਂਗੇ ਨਹੀਂ ਥੀਵਨਾ ਭੋਗਣਾ ਮਨ ਮਦੇ ਹਰ ਰਸ ਸੰਤ ਸੰਗਤ ਮਹਿਲੀਵਨਾ ਬਿਨ ਤਾਗੇ ਬਿਨ ਸੋਈ ਆਨੀ ਮਨ ਹਰ ਭਗਤੀ ਸੰਗ ਸੀਵਨਾ ਮਾਤਿਆ ਹਰ ਰਸ ਮਹਿਰਾਤੀ ਤਿਸ ਬਹੁੜਨਾ ਕਬਹੂ ਔਖੀਵਨਾ ਮਿਲੇਓ ਤਿਸ ਸਰਬ ਨਿਧਾਨਾ ਪ੍ਰਭ ਕਿਰਪਾਲ ਜਿਸ ਦੀਵਨਾ ਸੁਖ ਨਾਨਕ ਸੰਤਨ ਕੀ ਸੇਵਾ ਚਰਨ ਸੰਤ ਧੋਏ ਪੀਵਨਾ ਮਾਰੂ ਮਹੱਲਾ ਪੰਜਵਾਂ ਘਰ ਅਠਵਾਂ ਅੰਜੁਲੀਆ ਇੱਕ ਓੰਕਾਰ ਸਤਗੁਰ ਪ੍ਰਸਾਦਿ ਜਿਸ ਗ੍ਰਹਿ ਬੋਤ ਤਿਸੈ ਗ੍ਰਹਿ ਚਿੰਤਾ ਜਿਸ ਗ੍ਰਹਿ ਥੋਰੀ ਸੋ ਫਿਰੈ ਪਰਮੰਤਾ ਦੂਹੂ ਬਵਸਥਾ ਤੇ ਜੋ ਮੁਕਤਾ ਸੋਈ ਸੋਹਿਲਾ ਪਾਲੀਐ ਗ੍ਰਹਿ ਰਾਜ ਮਹਿ ਨਰਕ ਉਦਾਸ ਕਰੋਦਾ ਬਹੁ ਵਿਦ ਬੇਦ ਪਾਠ ਸਭ ਸੋਦਾ ਦੇਹੀ ਮੈਂ ਜੋ ਰਹਿ ਅਲਿਪਤਾ ਤਿਸ ਜਨ ਕੀ ਪੂਰਨ ਕਾਲੀਐ ਜਾਗਤ ਸੂਤਾ ਭਰਮ ਵਗੂਤਾ ਬਿਨ ਗੁਰ ਮੁਕਤ ਨਾ ਹੋਈਐ ਮੀਤਾ ਸਾਦ ਸੰਗ ਟੁੱਟਹਿ ਹਉ ਬੰਧਨ ਏਕੋ ਏਕ ਨਿਹਾਲੀ ਐ ਕਰਮ ਕਰੈ ਤਾਂ ਬੰਦਾ ਨਹਿ ਕਰੈ ਤਾਂ ਨਿੰਦਾ ਮੋਹ ਮਗਨ ਮਨ ਵਿਆਪਿਆ ਚਿੰਦਾ ਗੁਰ ਪ੍ਰਸਾਦ ਸੁਖ ਦੁਖ ਸਮਝਾਣੈ ਘਟ ਘਟ ਰਾਮ ਹਿਆਲੀ ਐ ਸੰਸਾਰੈ ਮਹ ਸਹਿ ਸਾ ਬਿਆਪੈ ਕਥ ਕਥਾ ਗੋਚਰ ਨਹੀਂ ਜਾਪੈ ਜਿ ਸਹਿ ਬੁਜਾਏ ਸੋਈ ਬੁਜੇ ਉਹ ਬਾਲਕ ਵਾਂਗੀ ਪਾਲੀਐ ਛੋੜ ਬਹਿ ਤੋ ਛੂਟੈ ਨਾਹੀ ਜੋ ਸੰਚੈ ਤੋ ਭਉ ਮਨ ਮਾਹੀ ਇਸਹੀ ਮਹਿ ਜਿਸ ਕੀ ਪਤ ਰਾਖੈ ਤਿਸ ਸਾਧੂ ਚੌਰ ਢਾਲੀਐ ਜੋ ਸੂਰਾ ਤਿਸਹੀ ਹੋਏ ਮਰਨਾ ਜੋ ਭਾਗੈ ਤਿਸ ਜੋਨੀ ਫਿਰਨਾ ਜੋ ਵਰਤਾਏ ਸੋਈ ਭਲ ਮਾਨੈ ਬੋਝ ਹੁਕਮੈ ਦੁਰਮਤ ਜਾਲੀਐ ਜਿਤ ਜਿਤ ਲਾਭ ਹੈ ਤਿਤ ਤਿਤ ਲਗਣਾ ਕਰ ਕਰ ਵੇਖੈ ਆਪਣੀ ਜਚਨਾ ਨਾਨਕ ਕੇ ਪੂਰਨ ਸੁਖ ਦਾਤੇ ਤੂੰ ਦੇ ਤਾ ਨਾਮ ਸਮਾਲੀਐ ਮਾਰੂ ਮਹੱਲਾ ਪੰਜਵਾ ਵਿਰਖੇ ਹੀਠ ਸਭ ਜੰਤੇ ਇਕੱਠੇ ਇਕ ਤੱਤੇ ਇਕ ਬੋਲਨ ਮਿੱਠੇ ਹਸਤ ਅਦੋਤ ਭਇਆ ਉਠ ਚੱਲੇ ਜਿਉ ਜੁਵਉ ਆਉ ਤੇ ਵਿਹਾਨੀਆਂ ਪਾਪ ਕਰੇਂ ਦੜ ਸਰ ਪਰ ਮੁਠੀ ਅਜਰਾਇਲ ਫੜੇ ਫੜ ਕੁਠੇ ਦੋਜਕ ਪਾਏ ਸਿਰ ਜਨ ਹਾਰੇ ਲੇਖਾ ਮੰਗੇ ਬਾਣੀਆਂ ਸੰਗ ਨਾ ਕੋਈ ਭਈਆ ਬੇਬਾ ਮਾਲ ਜੋਬਨ ਤਨ ਛੋੜ ਵੰਝੇ ਸਾ ਕਰਨ ਕਰੀਮ ਨਾ ਜਾਤੂ ਕਰਤਾ ਤਿਲ ਪੀੜੇ ਜਿਉ ਕਹਾਣੀਆਂ ਖੁਸ ਖੁਸ ਲੈਂਦਾ ਵਸਤ ਪਰਾਈ ਵੇਖੈ ਸੁਣੀ ਤੇਰੇ ਨਾਲ ਖੁਦਾਈ ਦੁਨੀਆਂ ਲੱਭ ਪਿਆ ਖਾਤ ਅੰਦਰ ਅਗਲੀ ਗੱਲ ਨਾ ਜਾਣੀਆ ਜਮ ਜਮ ਮਰੇ ਮਰੇ ਫਿਰ ਜੰਮੈ ਬਹੁਤ ਸਜਾਏ ਪਿਆ ਦੇਸ਼ ਲੰਮੈ ਜਿਨ ਕੀ ਤਾਤ ਸਹਿ ਨਾ ਜਾਣੀ ਅੰਦਾ ਤਾ ਦੁਖ ਸਹਿ ਪਰਾਨੀਆਂ ਖਾਲਕ ਥਾ ਮੁਹ ਭੁੱਲਾ ਮੁਠਾ ਦੁਨੀਆ ਖੇਲ ਬੁਰਾ ਰੋਠ ਟੁੱਟਾ ਸਿਦਕ ਸੰਬੋਰੀ ਸੰਤ ਨਾ ਮਿਲੇਓ ਵਤੈ ਆਪਣ ਪਾਣੀਆਂ ਮੌਲਾ ਖੇਲ ਕਰੇ ਸਭ ਆਪੇ ਇੱਕ ਕੰਡੇ ਇੱਕ ਲਹਿਰ ਵਿਆਪੇ ਜਿਉਂ ਨਚਾਏ ਤਿਉ ਤਿਉ ਨੱਚਨ ਸਿਰ ਸਿਰ ਕਿਰਤ ਵਿਹਾਨੀਆਂ ਮਿਹਰ ਕਰੇ ਤਾਂ ਖਸਮ ਧਿਆਈ ਸੰਤਾਂ ਸੰਗਤ ਨਰਕ ਨਾ ਪਾਈ ਅੰਮ੍ਰਿਤ ਨਾਮ ਦਾਣ ਨਾਨਕ ਕੋ ਗੁਣ ਕੀ ਤਾਂ ਨੇ ਪ੍ਰਵਖਾਣੀਆਂ